ਬਾਪ ਅਤੇ ਬੇਟੇ ਅਤੇ ਰੂਹ ਪਾਕ ਦੇ ਨਾਮ ਦੇ ਉੱਤੇ, ਆਮੀਨ। ਸਾਰਿਆਂ ਨੂੰ ਜੈ ਯਿਸੂ ਮਸੀਹ ਦੀ ਸਤਿ ਸ੍ਰੀ ਅਕਾਲ, ਆਦਾਬ, ਨਮਸਤੇ and very very good morning. ਮੈਂ ਹਾਂ ਤੁਹਾਡਾ ਆਪਣਾ ਸੇਵੀਅਰ ਮਾਈਕਲ ਔਰ ਜੇ ਹਲੇ ਤੱਕ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਿਸ ਦਾ ਨਾਮ ਹੈ Jesus Our Saviour Media Ministry UK, ਤਾਂ please it's my humble request, ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਜੋ ਅਸੀਂ ਪਰਮੇਸ਼ਵਰ ਦਾ ਵਚਨ ਜਿਹੜਾ ਆ ਉਹ ਬਹੁਤ ਸਾਰੇ ਲੋਕਾਂ ਤੱਕ ਪਹੁੰਚਾ ਸਕੀਏ। ਔਰ ਕਮੈਂਟ ਵੀ ਜ਼ਰੂਰ ਕਰਿਆ ਕਰੋ ਤੁਸੀਂ, ਠੀਕ ਹੈ ਨਾ, ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਸ਼ੇਅਰ ਖਾਸ ਕਰਕੇ ਨਾਨ ਕ੍ਰਿਸਚੀਅਨ ਲੋਕ ਜਿਹੜੇ ਸਾਡੇ ਭੈਣ ਭਰਾ ਹੈਗੇ ਆ ਨਾ, ਉਹਨਾਂ ਦੇ ਨਾਲ ਇਹ ਵੀਡੀਓ ਨੂੰ ਜ਼ਰੂਰ, ਮੇਰੀਆਂ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ, ਕਿਉਂਕਿ ਇਸ ਚੈਨਲ ਦੇ ਉੱਪਰ ਜਿਸ ਦਾ ਨਾਮ ਹੈ ਜੀਸਸ ਆਵਰ ਸੇਵੀਅਰ, ਇਸ ਚੈਨਲ ਦੇ ਉੱਪਰ ਬੜੀ ਇਮਾਨਦਾਰੀ ਦੇ ਨਾਲ, ਵਫਾਦਾਰੀ ਦੇ ਨਾਲ ਅਤੇ ਸੱਚਾਈ ਦੇ ਨਾਲ ਖੁਦਾ ਦਾ ਵਚਨ ਜਿਹੜਾ ਆ ਉਹ ਦੱਸਿਆ ਜਾਂਦਾ ਹੈਗਾ ਆ। ਤੇ ਆਓ ਪਹਿਲਾਂ ਆਪਾਂ ਖੁਦਾਵੰਦ ਦੀ ਹਜ਼ੂਰੀ ਦੇ ਵਿੱਚ ਜਾਈਏ। ਆਓ ਅਸੀਂ ਆਪਣੀਆਂ ਜ਼ਰੂਰਤਾਂ ਨੂੰ ਖੁਦਾਵੰਦ ਦੇ ਅੱਗੇ ਰੱਖੀਏ। ਜੇ ਕੋਈ ਨਾਨ ਕ੍ਰਿਸਚੀਅਨ ਭੈਣ ਭਰਾ ਮੇਰੀ ਆਵਾਜ਼ ਨੂੰ, ਇਸ ਵੀਡੀਓ ਨੂੰ ਦੇਖ ਰਿਹਾ ਹੈ, ਮੈਂ ਉਹਨਾਂ ਵਾਸਤੇ ਵੀ ਪ੍ਰਾਰਥਨਾ ਕਰਾਂਗਾ ਕਿ ਜੇ ਤੁਸੀਂ ਪ੍ਰਭੂ ਯਿਸੂ ਮਸੀਹ ਨੂੰ ਜਾਣਦੇ ਨਹੀਂਗੇ, ਤੁਸੀਂ ਸੁਣਿਆ ਹੈ ਪ੍ਰਭੂ ਯਿਸੂ ਮਸੀਹ ਦੇ ਬਾਰੇ, ਆਓ ਅੱਜ ਅਸੀਂ ਪ੍ਰਭੂ ਯਿਸੂ ਮਸੀਹ ਦੇ ਅੱਗੇ ਆਪਣੀਆਂ ਜ਼ਰੂਰਤਾਂ ਨੂੰ, ਆਪਣੀਆਂ ਦੁੱਖ ਤਕਲੀਫਾਂ ਨੂੰ ਪਰਮੇਸ਼ਵਰ ਦੇ ਅੱਗੇ ਅੱਗੇ ਰੱਖੀਏ, ਕਿਉਂਕਿ ਪ੍ਰਭੂ ਯਿਸੂ ਮਸੀਹ ਜ਼ਿੰਦਾ ਜਲਾਲੀ ਖੁਦਾ ਨੇ। ਉਹ ਹਰ ਵਕਤ ਤੁਹਾਡੇ ਨਾਲ ਰਹਿੰਦੇ ਨੇ, ਉਹ ਹਰ ਇੱਕ ਮੁਸ਼ਕਿਲ ਦਾ ਹੱਲ ਕਰਦੇ ਨੇ, ਚਾਹੇ ਤੁਸੀਂ ਉਹਨਾਂ ਨੂੰ ਜਾਣਦੇ ਆ ਚਾਹੇ ਨਹੀਂ ਜਾਣਦੇ। ਪਰ ਇੱਕ ਵਾਰੀ ਤੁਹਾਨੂੰ ਆਪਣੇ ਮੂੰਹ ਦੇ ਵਿੱਚੋਂ ਪੁਕਾਰਨਾ ਪਵੇਗਾ ਕਿ ਪ੍ਰਭੂ ਯਿਸੂ ਮਸੀਹ ਜੀ, ਮੈਂ ਤੁਹਾਨੂੰ ਜਾਣਦਾ ਨਹੀਂਗਾ ਜਾਂ ਮੈਂ ਤੁਹਾਨੂੰ ਜਾਣਦੀ ਨਹੀਂਗੀ, ਪਰ ਮੈਂ ਤੁਹਾਡੇ ਬਾਰੇ ਸੁਣਿਆ ਜ਼ਰੂਰ ਹੈਗਾ ਆ। ਪਲੀਜ਼ ਮੇਰੀ ਮਦਦ ਕਰੋ, ਮੇਰੇ ਪਰਿਵਾਰ ਦੀ ਮਦਦ ਕਰੋ, ਮੇਰੇ ਪਰਿਵਾਰ ਦੇ ਵਿੱਚ ਮੁਸ਼ਕਲਾਂ ਆ ਰਹੀਆਂ ਆ, ਸਾਨੂੰ ਕੋਈ ਬਿਮਾਰੀ ਲੱਗੀ ਹੋਈ ਆ, ਉਸ ਬਿਮਾਰੀ ਵਾਸਤੇ ਤੁਸੀਂ ਦੁਆ ਕਰੋ। ਕੋਈ ਵੀ ਤੁਹਾਡਾ ਮਸਲਾ ਆ ਉਸ ਨੂੰ ਪ੍ਰਭੂ ਯਿਸੂ ਮਸੀਹ ਜੀ ਦੇ ਅੱਗੇ ਰੱਖੋ, ਪ੍ਰਭੂ ਯਿਸੂ ਮਸੀਹ ਤੁਹਾਡੇ ਮਸਲੇ ਨੂੰ ਹੱਲ ਕਰਨਗੇ। ਕੋਈ ਪ੍ਰਚਾਰਕ ਤੁਹਾਡੇ ਮਸਲਿਆਂ ਨੂੰ ਹੱਲ ਨਹੀਂ ਕਰ ਸਕਦਾ, ਕੋਈ ਪ੍ਰੀਸਟ ਤੁਹਾਡੇ ਮਸਲਿਆਂ ਨੂੰ ਹੱਲ ਨਹੀਂ ਕਰ ਸਕਦਾ, ਸਿਵਾਏ ਪ੍ਰਭੂ ਯਿਸੂ ਮਸੀਹ ਦੇ। ਜਦੋਂ ਅੱਗੇ ਅਸੀਂ ਪ੍ਰਾਰਥਨਾ ਕਰਦੇ ਹਾਂ, ਪ੍ਰਭੂ ਯਿਸੂ ਮਸੀਹ ਹੀ ਤੁਹਾਡੇ ਮਸਲਿਆਂ ਨੂੰ ਹੱਲ ਕਰ ਸਕਦਾ ਹੈਗਾ ਆ। ਤੇ ਆਓ ਆਪਾਂ ਖੁਦਾਵੰਦ ਦੀ ਹਜ਼ੂਰੀ ਦੇ ਵਿੱਚ ਆਪਣੇ ਆਪਣੇ ਸਿਰਾਂ ਨੂੰ ਖੁਦਾਵੰਦ ਦੀ ਹਜ਼ੂਰੀ ਦੇ ਵਿੱਚ ਝੁਕਾਈਏ ਅਤੇ ਪ੍ਰਾਰਥਨਾ ਕਰਦੇ ਹਾਂ। ਬਾਪ ਅਤੇ ਬੇਟੇ ਅਤੇ ਰੂਹ ਪਾਕ ਦੇ ਨਾਮ ਦੇ ਉੱਤੇ, ਆਮੀਨ। Hallelujah, hallelujah, hallelujah. ਕਦੂਸ ਮਿਹਰਬਾਨ ਜ਼ਿੰਦਾ ਜਲਾਲੀ ਖੁਦਾ, ਅਸੀਂ ਤੇਰਾ ਸ਼ੁਕਰ ਕਰਦੇ ਹਾਂ, ਤੇਰੀ ਤਾਰੀਫ ਕਰਦੇ ਹਾਂ ਕਿ ਸਾਨੂੰ ਦੁਆ ਕਰਨ ਦਾ ਮੌਕਾ ਦਿੱਤਾ ਕਿ ਅਸੀਂ ਤੇਰਾ ਪਾਕ ਨਾਮ ਲੈ ਸਕੀਏ। ਹੈ ਪਿਤਾ ਪਰਮੇਸ਼ਰ, ਤੁਸੀਂ ਆਖਿਆ ਜਿੱਥੇ ਵੀ ਮੇਰੇ ਨਾਂ ਦੇ ਵਿੱਚ ਦੋ ਜਾਂ ਤਿੰਨ ਇਕੱਠੇ ਹੁੰਦੇ ਹਨ ਉੱਥੇ ਮੈਂ ਹਾਜ਼ਰ ਹਾਂ। ਔਰ ਸਾਡਾ ਈਮਾਨ, ਸਾਡਾ ਇਹ ਭਰੋਸਾ ਹੈ ਪਿਤਾ ਪਰਮੇਸ਼ਰ ਜੀ ਕਿ ਤੁਸੀਂ ਇਸ ਵੇਲੇ ਸਾਡੇ ਦਰਮਿਆਨ ਹਾਜ਼ਰ ਹੋ ਪਿਤਾ ਪਰਮੇਸ਼ਰ ਜੀ। ਪਿਤਾ ਪਰਮੇਸ਼ਰ, ਖਾਸ ਦੁਆ ਕਰਦਾ ਜੋ ਵੀ ਮੇਰੀ ਇਸ ਵੀਡੀਓ ਨੂੰ ਦੇਖ ਰਿਹਾ ਹੈ ਪਿਤਾ ਪਰਮੇਸ਼ਰ ਜੀ, ਐ ਪਿਤਾ ਪਰਮੇਸ਼ਰ, ਉਹਨਾਂ ਲੋਕਾਂ ਦੀਆਂ ਸਾਰੀਆਂ ਜ਼ਰੂਰਤਾਂ ਨੂੰ ਆਪਣੇ ਸ਼ਾਹੀ ਖਜ਼ਾਨੇ ਦੇ ਵਿੱਚੋਂ ਪੂਰੀਆਂ ਕਰੋ ਪਿਤਾ ਪਰਮੇਸ਼ਰ ਜੀ।
ਐ ਪਿਤਾ ਪਰਮੇਸ਼ਰ, ਜੇ ਕੋਈ ਬਿਮਾਰ ਹੈ ਪਿਤਾ ਪਰਮੇਸ਼ਰ ਜੀ, ਆਓ ਅਸੀਂ ਮਿਲ ਕੇ ਆਪਣੀ ਇਸ ਬਿਮਾਰੀ ਵਾਸਤੇ ਦੁਆ ਕਰੀਏ, ਕਿਉਂਕਿ ਪ੍ਰਭੂ ਯਿਸੂ ਮਸੀਹ ਇਹ ਤਾਕਤ ਰੱਖਦੇ ਨੇ ਕਿ ਤੁਹਾਡੀ ਬਿਮਾਰੀ ਨੂੰ ਉਹ ਸ਼ਿਫਾ ਦੇ ਸਕਦੇ ਨੇ। ਪਿਤਾ ਪਰਮੇਸ਼ਰ ਜੀ, ਜੇ ਕੋਈ ਇਸ ਵੇਲੇ ਬਿਮਾਰ ਹੈ ਪਿਤਾ ਪਰਮੇਸ਼ਰ ਜੀ, ਐ ਪਿਤਾ ਪਰਮੇਸ਼ਰ, ਤੁਹਾਡਾ ਪਾਕ ਅਤੇ ਪਵਿੱਤਰ ਨਾਂ ਲੈ ਕੇ ਮੈਂ ਉਹਨਾਂ ਦੀ ਬਿਮਾਰੀ ਨੂੰ ਝਿੜਕ ਦਿੰਦਾ ਹਾਂ ਪਿਤਾ ਪਰਮੇਸ਼ਰ ਜੀ, ਇਸੇ ਵੇਲੇ ਉਹਨਾਂ ਨੂੰ ਸ਼ਿਫਾ ਮਿਲੇ ਪਿਤਾ ਪਰਮੇਸ਼ਰ ਜੀ। ਮੈਂ ਤੁਹਾਡਾ ਪਾਕ ਅਤੇ ਪਵਿੱਤਰ ਲਹੂ ਉਹਨਾਂ ਦੀਆਂ ਬਿਮਾਰੀਆਂ ਦੇ ਉੱਪਰ ਲਗਾ ਦਿੰਦਾ ਪਿਤਾ ਪਰਮੇਸ਼ਰ ਜੀ। ਉਹ ਲਹੂ ਜਿਹੜਾ ਸਾਡੇ ਗੁਨਾਹਾਂ ਲਈ ਤੁਸੀਂ ਬਹਾਇਆ ਪਿਤਾ ਪਰਮੇਸ਼ਰ ਜੀ, ਹਰ ਇੱਕ ਦੀ ਬਿਮਾਰੀ ਤੇ ਇਹਨਾਂ ਨੂੰ ਸ਼ਿਫਾ ਦੇ ਦਿਓ ਪਿਤਾ ਪਰਮੇਸ਼ਰ ਜੀ। ਜੇ ਕੋਈ ਪਰੇਸ਼ਾਨ ਹੈ ਪਿਤਾ ਪਰਮੇਸ਼ਰ ਜੀ, ਉਸ ਦੀ ਪਰੇਸ਼ਾਨੀ ਨੂੰ ਦੂਰ ਕਰੋ ਪਿਤਾ ਪਰਮੇਸ਼ਰ ਜੀ। ਕੋਈ ਵੀ ਮਸਲੇ ਹਨ ਪਿਤਾ ਪਰਮੇਸ਼ਰ ਜੀ, ਇਹਨਾਂ ਦੇ ਸਾਰੇ ਮਸਲਿਆਂ ਨੂੰ ਹੱਲ ਕਰੋ ਪਿਤਾ ਪਰਮੇਸ਼ਰ ਜੀ। ਬੇਸ਼ਰਤ ਤੁਸੀਂ ਆਖਿਆ ਹੈ ਵਚਨ ਦੇ ਵਿੱਚ ਕਿ ਤੁਹਾਡੇ ਈਮਾਨ ਨੇ ਤੁਹਾਨੂੰ ਚੰਗਾ ਕੀਤਾ ਹੈ ਪਿਤਾ ਪਰਮੇਸ਼ਰ ਜੀ। ਸਾਡਾ ਈਮਾਨ ਹੋਣਾ ਪਹਿਲਾਂ ਸਾਡਾ ਬਹੁਤ ਜ਼ਰੂਰੀ ਆ ਕਿ ਜੋ ਕੁਝ ਵੀ ਅਸੀਂ ਪ੍ਰਭੂ ਯਿਸੂ ਮਸੀਹ ਦੇ ਕੋਲੋਂ ਮੰਗਦੇ ਹਾਂ, ਸਾਡਾ ਈਮਾਨ ਹੋਵੇ ਕਿ ਪ੍ਰਭੂ ਯਿਸੂ ਮਸੀਹ ਸਾਨੂੰ ਦੇਣਗੇ, ਤਾਂ ਫਿਰ ਉਹ ਸਾਨੂੰ ਹਰ ਇੱਕ ਉਹ ਚੀਜ਼ ਪ੍ਰਭੂ ਯਿਸੂ ਮਸੀਹ ਮੁਹੱਈਆ ਕਰਵਾਉਣਗੇ, ਬੇਸ਼ਰਤ ਹੈ ਕਿ ਉਹ ਚੀਜ਼ ਲਾਲਚ ਲਈ ਨਾ ਮੰਗੀ ਗਈ ਹੋਵੇ। ਪਿਤਾ ਪਰਮੇਸ਼ਰ, ਦੁਆ ਕਰਦਾ ਪੂਰੀ ਦੁਨੀਆ ਦੇ ਲੋਕਾਂ ਵਾਸਤੇ, ਜਿੱਥੇ ਜਿੱਥੇ ਲੜਾਈ ਝਗੜੇ ਲੱਗੇ ਹੋਏ ਨੇ ਪਿਤਾ ਪਰਮੇਸ਼ਰ ਜੀ, ਉਹਨਾਂ ਮੁਲਕਾਂ ਦੇ ਵਿੱਚੋਂ ਲੜਾਈਆਂ ਝਗੜਿਆਂ ਨੂੰ ਦੂਰ ਕਰੋ, ਲੋਕ ਆਪਸ ਦੇ ਵਿੱਚ ਪਿਆਰ ਅਤੇ ਮੁਹੱਬਤ ਦੇ ਨਾਲ ਰਹਿਣ। ਯਰੂਸ਼ਲਮ ਅਤੇ ਇਸਰਾਏਲ ਵਾਸਤੇ ਦੁਆ ਕਰਦਾ, ਉੱਥੇ ਅਮਨ ਅਤੇ ਚੈਨ ਹੋ ਜਾਵੇ ਪਿਤਾ ਪਰਮੇਸ਼ਰ ਜੀ। ਖਾਸ ਦੁਆ ਕਰਦਾ ਜਿਹੜੇ ਝੂਠੇ ਪ੍ਰਚਾਰਕ ਤੁਹਾਡੇ ਨਾਂ ਦਾ ਪ੍ਰਚਾਰ ਕਰਦੇ ਨੇ ਪਿਤਾ ਪਰਮੇਸ਼ਰ ਜੀ, ਜਿਹੜਾ ਪਖੰਡਬਾਜ਼ ਕਰ ਚੱਲ ਰਿਹਾ ਪਿਤਾ ਪਰਮੇਸ਼ਰ ਜੀ, ਐ ਪਿਤਾ ਪਰਮੇਸ਼ਰ, ਉਹਨਾਂ ਲੋਕਾਂ ਵਾਸਤੇ, ਉਹਨਾਂ ਪ੍ਰਚਾਰਕਾਂ ਵਾਸਤੇ ਖਾਸ ਦੁਆ ਕਰਦਾ ਪਿਤਾ ਪਰਮੇਸ਼ਰ ਜੀ, ਉਹਨਾਂ ਨੂੰ ਅਕਲ ਅਤੇ ਸਮਝ ਦੇਵੋ ਪਿਤਾ ਪਰਮੇਸ਼ਰ ਜੀ, ਤਾਂ ਜੋ ਉਹ ਲਾਲਚ ਵਾਲੀਆਂ ਦੁਆਵਾਂ ਨੂੰ ਛੱਡ ਕੇ ਪਿਤਾ ਪਰਮੇਸ਼ਰ ਜੀ ਇੱਕ ਅੱਛੇ ਪ੍ਰਚਾਰਕ ਬਣਨ ਪਿਤਾ ਪਰਮੇਸ਼ਰ ਜੀ। ਪਿਤਾ ਪਰਮੇਸ਼ਰ ਜੀ, ਤੁਸੀਂ ਆਖਿਆ ਹੈ ਕਿ ਬਹੁਤ ਸਾਰੇ ਝੂਠੇ ਪ੍ਰਚਾਰਕ ਮੇਰੇ ਨਾਂ ਦੇ ਵਿੱਚ ਆਉਣਗੇ ਪਿਤਾ ਪਰਮੇਸ਼ਰ। ਦੁਨੀਆ ਦੇ ਵਿੱਚ ਬਹੁਤ ਸਾਰੇ ਝੂਠੇ ਪ੍ਰਚਾਰਕ ਆ ਚੁੱਕੇ ਨੇ ਪਿਤਾ ਪਰਮੇਸ਼ਰ ਜੀ, ਲੋਕਾਂ ਨੂੰ ਖੁਦਾਵੰਦ ਜੀ ਨਰਕ ਦੇ ਰਸਤੇ ਲੈ ਕੇ ਜਾ ਰਹੇ ਨੇ ਪਿਤਾ ਪਰਮੇਸ਼ਰ ਜੀ। ਇਹਨਾਂ ਲੋਕਾਂ ਨੂੰ ਜਿਹੜੇ ਝੂਠੇ ਪ੍ਰਚਾਰਕ ਪਖੰਡਬਾਜ਼ ਵਾਲੇ ਆ ਪ੍ਰਚਾਰਕ ਪਿਤਾ ਪਰਮੇਸ਼ਰ ਜੀ, ਇਹਨਾਂ ਨੂੰ ਸਜ਼ਾ ਦੇਵੋ ਪਿਤਾ ਪਰਮੇਸ਼ਰ ਜੀ, ਤਾਂ ਜੋ ਇਹ ਇਮਾਨਦਾਰੀ ਦੇ ਨਾਲ, ਵਫਾਦਾਰੀ ਦੇ ਨਾਲ ਤੁਹਾਡੇ ਨਾਂ ਦਾ ਪ੍ਰਚਾਰ ਕਰ ਸਕਣ ਪਿਤਾ ਪਰਮੇਸ਼ਰ ਜੀ। ਪਿਤਾ ਪਰਮੇਸ਼ਰ, ਜਦ ਕਿ ਤੁਹਾਡਾ ਵਚਨ ਲੈ ਕੇ ਆਇਆ ਪਿਤਾ ਪਰਮੇਸ਼ਰ ਜੀ, ਐ ਪਵਿੱਤਰ ਆਤਮਾ ਮੈਨੂੰ ਗਾਈਡ ਕਰੋ ਤਾਂ ਜੋ ਮੈਂ ਇਮਾਨਦਾਰੀ ਦੇ ਨਾਲ, ਵਫਾਦਾਰੀ ਦੇ ਨਾਲ, ਸੱਚਾਈ ਦੇ ਨਾਲ ਪਰਮੇਸ਼ਰ ਦਾ ਵਚਨ ਜਿਹੜਾ ਹੈ ਪੂਰੀ ਦੁਨੀਆ ਦੇ ਵਿੱਚ ਪਹੁੰਚਾ ਸਕਾਂ। ਦੁਆ ਨੂੰ ਕਬੂਲ ਕੀਤਾ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ। ਬਾਪ ਅਤੇ ਬੇਟੇ ਤੇ ਰੂਹ ਪਾਕ ਦੇ ਨਾਮ ਦੇ ਉੱਤੇ, ਆਮੀਨ। Hallelujah, praise the Lord. ਚਲੋ ਜੀ, ਕਰਦੇ ਹਾਂ ਪ੍ਰੋਗਰਾਮ ਦਾ ਆਗਾਜ਼। ਮੈਂ ਹਾਂ ਤੁਹਾਡਾ ਹੋਸਟ ਤੇ ਦੋਸਤ ਸੀਵੀਰ ਮਾਈਕਲ। ਥੋੜਾ ਜਿਹਾ ਤੁਹਾਡਾ ਸਮਾਂ ਲਵਾਂਗਾ ਕਿਉਂਕਿ ਮੈਂ ਬਹੁਤ ਵਾਰੀ ਆਪਣੀਆਂ ਵੀਡੀਓ ਦੇ ਵਿੱਚ ਤੁਹਾਨੂੰ ਦੱਸਦਾ ਕਿ ਮੈਨੂੰ ਪਰਮੇਸ਼ਵਰ ਨੇ ਆਗਾਹ ਕਰਨ ਨੂੰ ਘੱਲਿਆ ਹੈਗਾ ਆ ਕਿ ਇਹਨਾਂ ਝੂਠੇ ਪ੍ਰਚਾਰਕਾਂ ਦੇ ਵਿੱਚ ਕੋਲੋਂ ਤੁਸੀਂ ਬਚੋ ਜਿਹੜੇ ਤੁਹਾਨੂੰ ਠੱਗਦੇ ਨੇ। ਜਿਸ ਤਰ੍ਹਾਂ ਯੋਹੰਨਾ ਨਬੀ ਕਹਿੰਦਾ ਹੁੰਦਾ ਸੀਗਾ ਕਿ ਤੌਬਾ ਕਰੋ ਆਪਣੇ ਗੁਨਾਹਾਂ ਤੋਂ। ਇਸੇ ਤਰ੍ਹਾਂ ਮੈਂ ਵੀ ਤੁਹਾਨੂੰ ਕਹਿੰਦਾ ਕਿ ਏਦਾਂ ਦੇ ਝੂਠੇ ਪ੍ਰਚਾਰਕਾਂ ਤੋਂ ਬਚੋ, ਜਿਹੜੇ ਕਿ ਬਹੁਤ ਬਹੁਤ ਜ਼ਿਆਦਾ ਲੋਕ ਇਸ ਵੇਲੇ ਜਿਹੜੇ ਆ ਉਹ ਸ਼ੈਤਾਨ ਦੇ ਕਬਜ਼ੇ ਦੇ ਵਿੱਚ ਆ ਰਹੇ ਆ। ਬਹੁਤ ਵੱਡੀਆਂ ਵੱਡੀਆਂ ਮਿਨਿਸਟਰੀਆਂ ਜਿਹੜੀਆਂ ਆ, ਜਿਨ੍ਹਾਂ ਨੂੰ ਤੁਸੀਂ ਦੇਖ ਰਹੇ ਆ ਕਿ ਉੱਥੇ ਵੱਡੇ ਵੱਡੇ ਮਿਰੇਕਲਸ ਹੁੰਦੇ ਆ, ਪਰ ਉਹ ਸਾਰੇ ਮਿਰੇਕਲਸ ਝੂਠੇ ਮਿਰੇਕਲਸ ਆ, ਸ਼ੈਤਾਨ ਵੱਲੋਂ ਮਿਰੇਕਲਸ ਹੁੰਦੇ ਆ। ਇਹ ਲੋਕ ਜਿਹੜੇ ਆ ਇਹ ਸ਼ੈਤਾਨ ਦੀ ਪੂਜਾ ਕਰਦੇ ਆ। ਇਹ ਸਿਰਫ ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ ਤੁਹਾਨੂੰ ਬੇਵਕੂਫ ਬਣਾ ਰਹੇ ਹੈਗੇ ਆ। ਹਾਲੇਲੂਇਆ, ਪ੍ਰੇਜ਼ the Lord. ਤੇ ਲਓ ਜੀ, ਗੱਲਾਂ ਨੂੰ ਧਿਆਨ ਨਾਲ ਸੁਣਨਾ। ਮੇਰੀਆਂ ਗੱਲਾਂ ਕੌੜੀਆਂ ਜ਼ਰੂਰ ਹੋਣਗੀਆਂ, ਪਰ ਇਹਨਾਂ ਦਾ ਅਸਰ ਤੁਹਾਡੇ ਤੇ ਬਾਅਦ ਚ ਹੋਵੇਗਾ। ਪਵਿੱਤਰ ਬਾਈਬਲ ਦੇ ਵਿੱਚੋਂ ਹੀ ਤੁਹਾਡੇ ਨਾਲ ਗੱਲਬਾਤ ਕਰਾਂਗਾ, ਬਾਹਰੋਂ ਕੋਈ ਤੁਹਾਡੇ ਨਾਲ ਗੱਲਬਾਤ ਨਹੀਂ ਕਰਾਂਗਾ। ਖੁਦਾ ਦੇ ਵਚਨ ਦੇ ਵਿੱਚ ਲਿਖਿਆ ਗਿਆ ਹੈ ਕਿ ਬਹੁਤ ਸਾਰੇ ਝੂਠੇ ਪ੍ਰਚਾਰਕ ਆਉਣਗੇ। ਪਰਮੇਸ਼ਰ ਨੇ ਕਿਹਾ ਕਿ ਮੇਰੇ ਤੋਂ ਵੀ ਵੱਡੇ ਵੱਡੇ ਕੰਮ ਕਰਨਗੇ। ਦੇਖੋ, ਪਰਮੇਸ਼ਰ ਨੇ ਕੀ ਕਿਹਾ ਕਿ ਮੇਰੇ ਤੋਂ ਵੀ ਵੱਡੇ ਵੱਡੇ ਕੰਮ ਕਰਨਗੇ। ਔਰ ਉਹ ਪ੍ਰਚਾਰਕ ਦੁਨੀਆ ਦੇ ਵਿੱਚ ਫੈਲ ਚੁੱਕੇ ਨੇ। ਖਾਸ ਕਰਕੇ ਪੰਜਾਬ ਦਾ ਤਾਂ ਬੇੜਾ ਹੀ ਗਰਕ ਹੋਇਆ ਹੈਗਾ, ਠੀਕ ਹੈ ਨਾ। ਉਧਰੋਂ ਅਫਰੀਕਾ ਦਾ ਵੀ ਬੇੜਾ ਗਰਕ ਹੋਇਆ ਹੋਇਆ। ਜਿਹੜੇ ਪੰਜਾਬ ਦੇ ਪ੍ਰਚਾਰਕ ਹੈਗੇ ਆ, ਉਹ ਅਫਰੀਕਾ ਦੇ ਵਿੱਚ ਜਾ ਕੇ ਟ੍ਰੇਨਿੰਗ ਕਰਕੇ ਆਉਂਦੇ ਹੈਗੇ ਆ ਜੀ। ਸਾਡੇ ਸਪਿਰਚੁਅਲ ਫਾਦਰ ਆ ਉੱਥੇ, ਪੰਜਾਬ ਦਾ ਇੱਕ ਬਹੁਤ ਵੱਡਾ ਪ੍ਰਚਾਰਕ ਹੈਗਾ ਆ, ਜਿਹਦਾ ਇੱਕ ਸਪਿਰਚੁਅਲ ਫਾਦਰ ਜਿਹੜਾ ਆ ਉਹ ਅਫਰੀਕਾ ਦੇ ਵਿੱਚ ਹੈਗਾ ਆ, ਜਿਸ ਦਾ ਨਾਮ ਜੋਸ਼ੂਆ ਆ ਮੇਰਾ ਖਿਆਲ ਉਸ ਪ੍ਰਚਾਰਕ ਦਾ ਨਾਮ, ਜਿਹੜਾ ਕਿ ਬਹੁਤ ਹੀ ਵੱਡਾ ਠੱਗ ਆ ਅਫਰੀਕਾ ਦੇ ਵਿੱਚ ਆ, ਪਰ ਬਹੁਤ ਵੱਡਾ ਠੱਗ ਆ। ਤੁਸੀਂ ਗੂਗਲ ਤੇ ਜਾ ਕੇ ਸਰਚ ਕਰੋ, ਯੂਟਿਊਬ ਤੇ ਸਰਚ ਕਰੋ, ਤੁਹਾਨੂੰ ਉਹਦੀਆਂ ਠੱਗੀਆਂ ਦੇ ਬਾਰੇ ਪਤਾ ਲੱਗ ਜਾਵੇਗਾ। ਔਰ ਜਿਹੜੇ ਪ੍ਰਚਾਰਕ ਏਦਾਂ ਦੇ ਆ, ਜਿਹੜੇ ਪ੍ਰਚਾਰਕ ਜਿਹੜੇ ਹੈਗੇ ਆ, ਜਿਨ੍ਹਾਂ ਦੇ ਸਪਿਰਚੁਅਲ ਫਾਦਰ ਇਸ ਤਰ੍ਹਾਂ ਦੇ ਹੋਣਗੇ, ਤਾਂ ਉਹ ਆਪ ਕਿਸ ਤਰ੍ਹਾਂ ਦੇ ਹੋਣਗੇ, ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਪ੍ਰਭੂ ਯਿਸੂ ਮਸੀਹ ਦੇ ਵਚਨ ਦੇ ਵਿੱਚ ਕਦੀ ਇਹ ਨਹੀਂ ਲਿਖਿਆ ਗਿਆ ਕਿ ਤੁਸੀਂ ਆਪਣੀਆਂ ਦੁਆਵਾਂ ਜਿਹੜੀਆਂ ਆ ਉਹ ਖੁਦ ਨਹੀਂ ਕਰ ਸਕਦੇ। ਵਚਨ ਦੇ ਵਿੱਚ ਲਿਖਿਆ, ਐ ਭਾਰ ਦੇ ਹੇਠ ਦੱਬੇ ਹੋਏ ਲੋਕੋ, ਮੇਰੇ ਕੋਲ ਆਵੋ, ਮੈਂ ਤੁਹਾਨੂੰ ਆਰਾਮ ਦੇਵਾਂਗਾ। ਅਸੀਂ ਪਰਮੇਸ਼ਵਰ ਦੇ ਕੋਲ ਆਉਣਾ ਹੈਗਾ ਆ। ਅਸੀਂ ਪਰਮੇਸ਼ਵਰ ਦੀ ਬੰਦਗੀ ਕਰਨੀ ਹੈਗੀ ਆ। ਅਸੀਂ ਪਰਮੇਸ਼ਵਰ ਦੇ ਅੱਗੇ ਆਪਣੇ ਗੁਨਾਹਾਂ ਦਾ ਇਕਰਾਰ ਕਰਨਾ ਹੈਗਾ ਆ। ਅਸੀਂ ਆਪਣੀਆਂ ਦੁੱਖ ਤਕਲੀਫਾਂ ਲੈ ਕੇ ਪਰਮੇਸ਼ਵਰ ਦੇ ਅੱਗੇ ਜਾਣਾ ਹੈਗਾ ਆ, ਨਾ ਕਿ ਅਸੀਂ ਪ੍ਰਚਾਰਕਾਂ ਦੇ ਅੱਗੇ ਆਪਣੀਆਂ ਦੁੱਖ ਤਕਲੀਫਾਂ ਲੈ ਕੇ ਜਾਣਾ। ਜੀ ਪ੍ਰਚਾਰਕਾਂ ਨੂੰ ਫਿਰ ਅਸੀਂ ਕਹਿੰਦੇ ਜੀ ਸਾਨੂੰ ਆਹ ਬਿਮਾਰੀ ਆ, ਸਾਡਾ ਮਸਲਾ ਹੱਲ ਨਹੀਂ ਹੋ ਰਿਹਾ। ਇਹ ਵਿਚੋਲਗਿਰੀ ਜਿਹੜੀ ਆ ਪ੍ਰਭੂ ਯਿਸੂ ਮਸੀਹ ਨੇ ਖਤਮ ਕਰ ਦਿੱਤੀ ਆ। ਇਹ ਤੁਹਾਨੂੰ ਉਦੋਂ ਤੱਕ ਸਮਝ ਨਹੀਂ ਆਉਣੀ ਜਦੋਂ ਤੱਕ ਤੁਸੀਂ ਖੁਦਾ ਦਾ ਵਚਨ ਖੁਦ ਨਹੀਂ ਪੜ੍ਹਨ ਲੱਗ ਪਏ। ਪ੍ਰਭੂ ਯਿਸੂ ਮਸੀਹ ਨੇ ਸਾਡਾ ਡਾਇਰੈਕਟ ਰਿਸ਼ਤਾ ਜਿਹੜਾ ਆ ਹੁਣ ਖੁਦਾਵੰਦ ਦੇ ਨਾਲ ਜੁੜ ਗਿਆ ਆ, ਕਿਉਂਕਿ ਪ੍ਰਭੂ ਯਿਸੂ ਮਸੀਹ ਨੇ ਆਪਣੀ ਕੁਰਬਾਨੀ ਸਾਡੇ ਵਾਸਤੇ ਦੇ ਦਿੱਤੀ ਹੈਗੀ ਆ। ਉਹ ਜਿਹੜਾ ਹੈਕਲ ਦੇ ਵਿੱਚ ਇੱਕ ਪਰਦਾ ਸੀਗਾ, ਉਹ ਜਦੋਂ ਪ੍ਰਭੂ ਯਿਸੂ ਮਸੀਹ ਨੇ ਸਲੀਬ ਦੇ ਉੱਪਰ ਆਪਣੀ ਕੁਰਬਾਨੀ ਦਿੱਤੀ, ਜਿਹੜਾ ਉਹ ਪਰਦਾ ਸੀ, ਪੁਰਾਣੇ ਜ਼ਮਾਨੇ ਦੇ ਵਿੱਚ ਲੋਕ ਜਿਹੜੇ ਆਪਣੇ ਗੁਨਾਹ ਸੀਗੇ, ਆਪਣੇ ਗੁਨਾਹਾਂ ਦੀ ਤੌਬਾ ਕਰਦੇ ਸੀ, ਉਹ ਪਹਿਲਾਂ ਬਲੀਆਂ ਦਿੰਦੇ ਸੀਗੇ।
ਜਾਨਵਰਾਂ ਦੀਆਂ ਬਲੀਆਂ ਦਿੰਦੇ ਸੀ, ਤਾਂ ਉਹ ਬਲੀ ਜਿਹੜੀ ਸੀ ਉਹ ਪਰਦੇ ਦੇ ਪਿੱਛੇ ਜਾਂਦੀ ਸੀ। ਉਹ ਇਨਸਾਨ ਜਿਹੜਾ ਸੀਗਾ ਜਿਹਨੇ ਆਪਣੇ ਗੁਨਾਹ ਦਾ ਪਛਤਾਵਾ ਕਰਨਾ ਸੀਗਾ, ਉਹ ਉਸ ਪਰਦੇ ਦੇ ਪਿੱਛੇ ਨਹੀਂ ਸੀ ਜਾ ਸਕਦਾ। ਉੱਥੇ ਪੁਰੋਹਿਤ ਜਾ ਸਕਦੇ ਸੀਗੇ ਬਸ, ਜਿਹੜੇ ਅੱਜ ਕੱਲ੍ਹ ਦੇ ਆਪਾਂ ਪਾਸਟਰ ਜੀ ਕਹਿੰਦੇ, ਜਿਨ੍ਹਾਂ ਨੂੰ ਪਾਸਟਰ ਜਾਂ ਅਪੋਸਟਲ ਜਾਂ ਪ੍ਰੋਫਿਟਸ ਕਹਿੰਦੇ ਆ, ਉਹ ਉਹਨਾਂ ਜ਼ਮਾਨਿਆਂ ਦੇ ਵਿੱਚ ਜਾ ਸਕਦੇ ਸੀਗੇ, ਆਮ ਇਨਸਾਨ ਨਹੀਂ ਸੀ ਜਾ ਸਕਦਾ। ਪਰ ਜਦੋਂ ਪ੍ਰਭੂ ਯਿਸੂ ਮਸੀਹ ਨੇ ਆਪਣੀ ਸਲੀਬ ਦੇ ਉੱਪਰ ਕੁਰਬਾਨੀ ਦੇ ਦਿੱਤੀ, ਤਾਂ ਉਹ ਪਰਦਾ, ਜਦੋਂ ਬਾਈਬਲ ਨੂੰ ਅਸੀਂ ਪਵਿੱਤਰ ਬਚਨ ਨੂੰ ਪੜ੍ਹਦੇ, ਲਿਖਿਆ ਹੈ ਕਿ ਉਹ ਪਰਦਾ ਜਿਹੜਾ ਸੀਗਾ ਹੈਕਲ ਦਾ, ਉਹ ਦੋ ਟੁਕੜੇ ਹੋ ਕੇ ਫਟ ਗਿਆ ਸੀਗਾ। ਯਾਨੀ ਕਿ ਉਹ ਜਿਹੜਾ ਓਹਲਾ ਇੱਕ ਸੀਗਾ ਸਾਡਾ ਖੁਦਾਵੰਦ ਦੇ ਨਾਲ, ਉਹ ਦੂਰ ਹੋ ਗਿਆ। ਹੁਣ ਅਸੀਂ ਡਾਇਰੈਕਟ ਜਿਹੜੀ ਆ ਆਪਣੀ ਪ੍ਰਾਰਥਨਾ ਆਪਣੇ ਖੁਦਾਵੰਦ ਦੇ ਅੱਗੇ ਅਸੀਂ ਕਰ ਸਕਦੇ। ਸਾਨੂੰ ਕਿਸੇ ਦੀ ਲੋੜ ਨਹੀਂ ਗੀ, ਕਿਸੇ ਪ੍ਰਚਾਰਕ ਦੀ ਲੋੜ ਨਹੀਂ ਗੀ, ਕਿਸੇ ਅਪੋਸਟਲ ਦੀ ਲੋੜ ਨਹੀਂ ਗੀ, ਕਿਸੇ ਪ੍ਰੋਫਿਟ ਦੀ ਲੋੜ ਨਹੀਂ ਗੀ, ਕਿਸੇ ਪ੍ਰੀਸਟ ਦੀ ਲੋੜ ਨਹੀਂ ਗੀ। ਤੁਸੀਂ ਡਾਇਰੈਕਟ ਆਪਣੀ ਗੱਲਬਾਤ ਪ੍ਰਭੂ ਨਾਲ ਕਰ ਸਕਦੇ। ਇਸ ਕਰਕੇ ਤਾਂ ਵਚਨ ਦੇ ਵਿੱਚ ਲਿਖਿਆ ਕਿ ਤੁਸੀਂ ਮੇਰੇ ਧੀਆਂ ਦਾ ਪੁੱਤਰ ਹੋ। ਧੀਆਂ ਦਾ ਪੁੱਤਰ ਹੋਣ ਦਾ ਮਤਲਬ ਕੀ ਆ? ਕਿ ਅਸੀਂ ਆਪਣੇ ਬਾਪ ਦੇ ਨਾਲ ਸਿੱਧੀ ਗੱਲਬਾਤ ਕਰ ਸਕਦੇ ਹਾਂ, ਅਸੀਂ ਆਪਣੇ ਬਾਪ ਦੇ ਕੋਲੋਂ ਸਿੱਧਾ ਮੰਗ ਸਕਦੇ। ਇਹ ਜਿਹੜੇ ਤੁਸੀਂ ਹੁਣ ਇਹ ਪਾਸਟਰਾਂ ਨੂੰ, ਪ੍ਰਚਾਰਕਾਂ ਨੂੰ, ਪ੍ਰੋਫਿਟਸ ਨੂੰ, ਅਪੋਸਟਲ ਨੂੰ ਕਹਿਣ ਲੱਗੇ ਸਾਡਾ ਪਿਤਾ, ਇਹ ਬਿਲਕੁਲ ਗਲਤ ਗੱਲ ਹੈ। ਤੁਸੀਂ ਕਿਸੇ ਨੂੰ ਆਪਣਾ ਪਿਤਾ ਨਹੀਂ ਕਹਿ ਸਕਦੇ, ਖੁਦਾਵੰਦ ਦੇ ਵਚਨ ਦੇ ਵਿੱਚ ਲਿਖਿਆ ਹੋਇਆ ਹੈਗਾ, ਠੀਕ ਹੈ ਨਾ? ਇਹ ਲੋਕ ਤੁਹਾਨੂੰ ਦਸਵੰਧ ਦੇ ਨਾਂ ਦੇ ਵਿੱਚ ਲੁੱਟਦੇ ਨੇ, ਇਹ ਲੋਕ ਤੁਹਾਨੂੰ ਸੀਡ ਦੇ ਨਾਂ ਦੇ ਵਿੱਚ ਲੁੱਟਦੇ ਨੇ ਕਿ ਜਿੱਡਾ ਵੱਡਾ ਸੀਡ ਓਡੀ ਵੱਡੀ ਬਲੈਸਿੰਗ। ਖੁਦਾ ਦਾ ਵਚਨ ਨਹੀਂ ਸਾਨੂੰ ਇਹ ਸਿਖਾਉਂਦਾ ਏਦਾਂ ਦਾ ਵੀ ਜਿੱਡਾ ਵੱਡਾ ਸੀਡ ਹੈਗਾ ਆ ਤੇ ਓਡੀ ਵੱਡੀ ਬਲੈਸਿੰਗ। ਏਦਾਂ ਤਾਂ ਫਿਰ ਅੰਬਾਨੀ ਹੋਣੀ, ਜਿਹੜੇ ਅਮੀਰ ਅਮੀਰ ਲੋਕ ਆ, ਖੁਦਾ ਦੀ ਬਾਦਸ਼ਾਹੀ 'ਚ ਵੀ ਉਹੀ ਜਾ ਸਕਦੇ ਆ। ਉਹ ਤਾਂ ਵੀ ਕਰੋੜਾਂ ਦਾ ਸੀਡ ਬੀਜ ਦੇਣਗੇ ਵੀ ਬਾਕੀ ਕੋਈ ਗੱਲ ਨਹੀਂ, ਵੀ ਅਸੀਂ ਪੈਸੇ ਦੇ ਦਿਓ, ਸੀਡ ਬੀਜ ਦਿਓ ਵੱਡਾ ਜਿਹੜਾ ਕਰੋੜਾਂ ਦਾ, ਤਾਂ ਓਡੀ ਵੱਡੀ ਸਾਨੂੰ ਬਲੈਸਿੰਗ ਮਿਲੇਗੀ। ਨਹੀਂ, ਹਰ ਇੱਕ ਇਨਸਾਨ ਦਾ ਹਿਸਾਬ ਹੋਣਾ ਆ। ਹਿਸਾਬ ਜਿਸਮ ਦਾ ਨਹੀਂ ਹੋਣਾ, ਹਿਸਾਬ ਰੂਹ ਦਾ ਹੋਣਾ ਆ ਕਿ ਤੁਸੀਂ ਕੀ ਕਰਦੇ ਆ, ਕੀ ਜ਼ਿੰਦਗੀ ਦੇ ਵਿੱਚ ਤੁਸੀਂ ਕੀਤਾ ਆ, ਤੁਸੀਂ ਗਰੀਬਾਂ ਦੀ ਮਦਦ ਕੀਤੀ ਆ ਜਾਂ ਨਹੀਂ ਕੀਤੀ। ਠੀਕ ਹੈ, ਇਹ ਨਹੀਂ ਹੋਣਾ ਕਿ ਅਸੀਂ ਪਾਸਟਰ ਦੀ ਮਦਦ ਕੀਤੀ ਆ ਜਾਂ ਨਹੀਂ। ਅੱਜ ਕੱਲ੍ਹ ਹੋ ਕੀ ਰਿਹਾ ਹੈ, ਬਹੁਤ ਸਾਰੀਆਂ ਮੈਂ ਵੀਡੀਓ ਦੇਖੀਆਂ, ਇੱਕ ਵਾਰ ਥੋੜ੍ਹੇ ਜਿਹੇ ਦਿਨ ਹੋਏ ਵੀਡੀਓ ਦੇਖੀ, ਉਹ ਕੋਈ ਕੇਕ ਖਿਲਾ ਰਿਹਾ ਹੈਗਾ, ਉਹ ਜਦੋਂ ਕੇਕ ਮੂੰਹ ਦੇ ਵਿੱਚ ਪਾਉਂਦੇ ਆ ਤਾਂ ਲੋਕੀ ਕਿੱਦਾਂ ਡਿੱਗਦੇ ਹੈਗੇ ਆ। ਆ ਜਿਹੜੇ ਵੱਡੇ ਵੱਡੇ ਪ੍ਰਚਾਰਕ ਹੈਗੇ ਆ, ਇਹ ਇਹਨਾਂ ਨੇ ਸ਼ੁਰੂ ਕੀਤਾ ਕੰਮ, ਕਿਉਂਕਿ ਆ ਜਿਹੜੀਆਂ 5 7 8 ਜਿਹੜੇ ਪ੍ਰਚਾਰਕ ਪੰਜਾਬ ਦੇ ਵਿੱਚ ਖਾਸ ਹੈਗੇ ਨਾ, ਪਹਿਲਾਂ ਇਹਨਾਂ ਨੇ ਪਖੰਡ ਸ਼ੁਰੂ ਕੀਤੇ ਹੈਗੇ ਆ। ਇਹਨਾਂ ਨੂੰ ਦੇਖ ਦੇਖ ਕੇ ਹੁਣ ਦੂਜੇ ਲੋਕਾਂ ਨੇ ਵੀ ਪਖੰਡ ਸ਼ੁਰੂ ਕਰ ਦਿੱਤੇ ਹੈਗੇ ਆ। ਇਹ ਕੋਈ ਤੁਸੀਂ ਸਾਡੀ ਮਸੀਹੀ ਕੌਮ ਦਾ ਨਾਂ ਜਿਹੜਾ ਆ ਉਹ ਬਦਨਾਮ ਕਰਨ ਲੱਗੇ ਹੋਏ ਆ। ਅੱਜ ਤੋਂ 25 30 ਸਾਲ ਪਹਿਲਾਂ ਜਦੋਂ ਕੋਈ ਵੀ ਪ੍ਰਚਾਰਕ, ਕੋਈ ਵੀ ਪਿੰਡ, ਕੋਈ ਵੀ ਪਾਸਟਰ ਕਿਸੇ ਪਿੰਡ ਦੇ ਵਿੱਚ ਜਾਂਦਾ ਸੀ ਨਾ, ਉਹਦੀ ਬੜੀ ਰਿਸਪੈਕਟ ਹੁੰਦੀ ਸੀ। ਪੁਲਿਸ ਵਾਲੇ ਉੱਠ ਕੇ ਖੜੇ ਹੋ ਜਾਂਦੇ ਸੀਗੇ ਜਦੋਂ ਕੋਈ ਥਾਣੇ 'ਚ ਕੰਮ ਪੈਂਦਾ ਸੀ, ਜਦੋਂ ਕੋਈ ਪਾਸਟਰ ਜਾਂਦਾ ਸੀ ਜਾਂ ਕੋਈ ਕੈਥੋਲਿਕ ਪ੍ਰੀਸਟ ਜਾਂਦੇ ਸੀ, ਪੁਲਿਸ ਵਾਲੇ ਉੱਠ ਕੇ ਖੜੇ ਹੋ ਜਾਂਦੇ ਸੀਗੇ। ਪਰ ਅੱਜ ਕੱਲ੍ਹ ਨਹੀਂ ਹੁੰਦਾ, ਕਿਉਂਕਿ ਅੱਜ ਕੱਲ੍ਹ ਇਹਨਾਂ ਪਖੰਡੀਆਂ ਪ੍ਰਚਾਰਕਾਂ ਨੇ, ਐਂਟੀ ਕ੍ਰਾਈਸਟ ਪ੍ਰਚਾਰਕ ਜਿਹੜੇ ਪੰਜਾਬ ਦੇ ਵਿੱਚ ਵੱਡੀਆਂ ਵੱਡੀਆਂ ਮਿਨਿਸਟਰੀਆਂ ਜਿਹੜੀਆਂ ਹੈਗੀਆਂ, ਇਹਨਾਂ ਨੇ ਬੇੜਾ ਗਰਕ ਕਰ ਦਿੱਤਾ ਮਸੀਹੀ ਕੌਮ ਦਾ। ਪੰਜਾਬ ਦੇ ਵਿੱਚ ਹੀ ਆ, ਬਾਹਰ ਤੇ ਠੀਕ ਆ, ਸਾਡੇ ਇੱਧਰ ਮੁਲਕਾਂ 'ਚ ਇੱਦਾਂ ਦਾ ਕੁਛ ਨਹੀਂਗਾ। ਇੱਕ ਪ੍ਰਚਾਰਕ ਵੱਡਾ ਬਹੁਤ ਪੰਜਾਬ ਦਾ ਪ੍ਰਚਾਰਕ ਕਹਿੰਦਾ ਸੀ ਜੀ ਇੰਗਲੈਂਡ ਦੇ ਵਿੱਚ ਬੜੀ ਲੋੜ ਆ ਜੀ ਮਸੀਹ ਦੇ ਪ੍ਰਚਾਰ ਦੀ, ਤੇਰੀ ਇੱਥੇ ਲੋੜ ਨਹੀਂ ਗੀ, ਇੱਥੇ ਬਹੁਤ ਸਾਰੇ ਪ੍ਰਚਾਰਕ ਹੈਗੇ ਆ, ਤੁਹਾਡੇ ਵਰਗੇ ਪ੍ਰਚਾਰਕ ਜਿਹੜੇ ਆ ਇੰਗਲੈਂਡ 'ਚ ਲੁੱਟਣ ਆਉਂਦੇ ਆ। ਪਿੱਛੇ ਜੇ ਇੱਕ ਪ੍ਰਚਾਰਕ ਆਇਆ, ਕਹਿੰਦੇ ਜੀ ਇਹਨੇ ਵੀਲ ਚੇਅਰ ਜਿਹੜੀਆਂ ਲੋਕਾਂ ਦੀਆਂ ਹਟਾਤੀਆਂ, ਲੋਕੀ ਵੀਲ ਚੇਅਰਾਂ ਤੋਂ ਖੜੇ ਹੋ ਗਏ, ਲੋਕੀ ਵੀਲ ਚੇਅਰਾਂ ਤੋਂ ਖੜੇ ਹੋ ਗਏ। ਤੇ ਜਿਹੜੇ ਲੋਕ ਫਿਰ ਵੀਲ ਚੇਅਰਾਂ ਤੋਂ ਖੜੇ ਹੋਏ ਆ ਤਾਂ ਉਹਨਾਂ ਨੂੰ ਹੁਣ ਜਾ ਕੇ ਦੇਖ ਲਓ, ਉਹ ਫਿਰ ਵੀਲ ਚੇਅਰਾਂ ਤੇ ਬੈਠੇ ਆ। ਕਿਉਂਕਿ ਪ੍ਰਭੂ ਯਿਸੂ ਮਸੀਹ ਜਦੋਂ ਸ਼ਿਫਾ ਦਿੰਦੇ ਆ, ਮੁਕੰਮਲ ਸ਼ਿਫਾ ਦਿੰਦੇ ਹੈਗੇ ਆ। ਔਰ ਇਹ ਨਹੀਂ ਵੀ ਮੇਰੇ ਇੱਥੇ ਜੀ ਰਸੌਲੀ ਸੀਗੀ ਪਹਿਲਾਂ 5 ਕਿੱਲੋ ਦੀ, ਆਹ ਪਾਸਟਰ ਜੀ ਨੇ ਦੁਆ ਕੀਤੀ ਤਾਂ ਹੁਣ ਜੀ 2 ਕਿੱਲੋ ਦੀ ਰਹਿ ਗਈ। ਨਹੀਂ, ਪ੍ਰਭੂ ਯਿਸੂ ਮਸੀਹ ਜਦੋਂ ਸ਼ਿਫਾ ਦਿੱਤੀ ਹੈ, ਖੁਦਾ ਦੇ ਵਚਨ ਨੂੰ ਪੜ੍ਹੋ, ਜਦੋਂ ਪ੍ਰਭੂ ਯਿਸੂ ਨੇ ਕੋੜ੍ਹੀਆਂ ਨੂੰ ਠੀਕ ਕੀਤਾ, ਕੋੜ੍ਹੀਆਂ ਨੂੰ ਮੁਕੰਮਲ ਠੀਕ ਕੀਤਾ, 10 ਕੋੜ੍ਹੀਆਂ ਨੂੰ ਮੁਕੰਮਲ ਠੀਕ ਕੀਤਾ। ਉਹਦੇ ਵਿੱਚੋਂ ਕਿੰਨੇ ਆਏ ਸੀਗੇ, ਤੁਸੀਂ ਵਾਪਸ ਕਿੰਨੇ thank you ਕਰਨ ਆਏ ਸੀ, ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਇਹ ਨਹੀਂ ਜਿਹੜੇ ਵਾਪਸ ਨਹੀਂ ਸੀ ਆਏ ਤੇ ਉਹਨਾਂ ਨੂੰ ਦੁਬਾਰਾ ਕੋਹੜ ਹੋ ਗਿਆ ਸੀਗਾ। ਨਹੀਂ, ਪ੍ਰਭੂ ਯਿਸੂ ਮਸੀਹ ਸਾਡੇ ਇਸ ਤਰ੍ਹਾਂ ਦੇ ਨਹੀਂਗੇ। ਉਹ ਇਹ ਪ੍ਰਚਾਰਕ ਤੁਹਾਨੂੰ ਡਰਾ ਡਰਾ ਕੇ, ਤੁਹਾਡੇ ਕੋਲ ਡਰਾ ਡਰਾ ਕੇ ਤੁਹਾਡੇ ਕੋਲ ਦਸਵੰਧ ਮੰਗਦੇ ਆ, ਪਰ ਦਸਵੰਧ ਜਿਹੜਾ ਆ ਉਹ ਬਾਈਬਲ ਦੇ ਵਿੱਚ ਨਹੀਂਗਾ। ਖੁਦਾਵੰਦ ਨੇ ਦਸਵੰਧ ਲਈ ਨਹੀਂ ਸਾਨੂੰ ਆਖਿਆ ਕਿ ਦਸਵੰਧ ਦਵੋ, ਠੀਕ ਹੈ ਨਾ। ਇਹ ਇੱਕ ਨਬੀ ਨੇ ਸ਼ੁਰੂ ਕੀਤਾ, ਮੈਂ ਅੱਗੇ ਵੀ ਦੱਸਿਆ ਸੀ ਇੱਕ ਵਾਰੀ, ਇੱਕ ਨਬੀ ਨੇ ਸ਼ੁਰੂ ਕੀਤਾ। ਜੇ ਤੁਸੀਂ ਜਾਣਦੇ ਹੋ ਕਿ ਕਿਸ ਨਬੀ ਨੇ ਸ਼ੁਰੂ ਕੀਤਾ ਤਾਂ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਪਰ ਖੁਦਾਵੰਦ ਦੇ 10 ਹੁਕਮਾਂ ਦੇ ਵਿੱਚੋਂ, ਇਸ ਕਰਕੇ ਮੈਂ ਤੁਹਾਨੂੰ ਹਮੇਸ਼ਾ ਕਹਿੰਦਾ ਕਿ ਬਾਈਬਲ ਨੂੰ ਪੜ੍ਹੋ, ਖੁਦਾਵੰਦ ਦੇ 10 ਹੁਕਮਾਂ ਦੇ ਵਿੱਚੋਂ ਇੱਕ ਵੀ ਹੁਕਮ ਨਹੀਂਗਾ ਕਿ ਤੁਸੀਂ ਦਸਵੰਧ ਦੇਵੋ। ਜੇ ਦਸਵੰਧ ਜ਼ਰੂਰੀ ਹੁੰਦਾ ਤਾਂ ਖੁਦਾਵੰਦ ਦੇ 10 ਹੁਕਮਾਂ ਦੇ ਵਿੱਚੋਂ ਵੀ ਇੱਕ ਹੁਕਮ ਹੋਣਾ ਸੀ, ਠੀਕ ਹੈ ਨਾ। ਖੁਦਾ ਦੇ 10 ਹੁਕਮ ਮੈਂ ਤੁਹਾਡੇ ਵਾਸਤੇ ਜ਼ਰੂਰ ਪੜ੍ਹਾਂਗਾ। ਖੁਦਾਵੰਦ ਦੇ 10 ਹੁਕਮ, ਪਹਿਲਾਂ ਇੱਕ ਖੁਦਾ ਨੂੰ ਮੰਨਣਾ ਅਤੇ ਉਸੇ ਇਕੱਲੇ ਦੀ ਬੰਦਗੀ ਅਤੇ ਉਸ ਨੂੰ ਸਿਜਦਾ ਕਰਨਾ। ਖੁਦਾਵੰਦ ਨੂੰ, ਇੱਕੋ ਹੀ ਖੁਦਾ ਨੂੰ ਮੰਨਣਾ ਚਾਹੀਦਾ ਹੈ। ਇਹ ਨਹੀਂ ਵੀ ਆਪਣੇ ਪ੍ਰਚਾਰਕ ਨੂੰ ਹੀ ਖੁਦਾ ਸਮਝਣ ਲੱਗ ਪਓ ਵੀ ਸਾਡਾ ਪ੍ਰਚਾਰਕ ਹੀ ਖੁਦਾ ਹੈਗਾ ਆ, ਇਹੀ ਸਾਨੂੰ ਸਵਰਗ ਦੇ ਵਿੱਚ ਲਿਜਾ ਸਕਦਾ ਹੈ। ਖੁਦਾ ਦਾ ਨਾਮ ਬੇਫਾਇਦਾ ਨਹੀਂ ਲੈਣਾ, ਬਹੁਤ ਵੱਡੀ ਗੱਲ ਇੱਥੇ ਕਹੀ ਹੈ, ਖੁਦਾ ਦਾ ਨਾਮ ਬੇਫਾਇਦਾ ਨਹੀਂ ਲੈਣਾ। ਇਹ ਉਹਨਾਂ ਪ੍ਰਚਾਰਕਾਂ ਵਾਸਤੇ ਹੈਗਾ ਆ ਜਿਹੜੇ ਕਹਿੰਦੇ ਆ ਕਿ ਅਸੀਂ 24-24 ਘੰਟੇ ਬੈਠ ਕੇ, 18-18 ਘੰਟੇ ਬੈਠ ਕੇ ਖੁਦਾ ਦਾ ਨਾਂ ਲੈਂਦੇ ਆ, ਪਰ ਇੱਥੇ ਖੁਦਾ ਦੇ ਵਚਨ 'ਚ ਲਿਖਿਆ ਆ ਖੁਦਾ ਦਾ ਨਾਂ ਫਾਇਦਾ ਨਹੀਂ ਲੈਣਾ। ਤੇ ਨਵੇਂ ਨੇਮ ਦੇ ਵਿੱਚ ਲਿਖਿਆ ਕਿ ਲੰਮੀਆਂ ਲੰਮੀਆਂ ਦੁਆਵਾਂ ਕਰਨ ਦੇ ਨਾਲ ਤੁਸੀਂ ਇਹ ਨਾ ਸਮਝੋ ਕਿ ਤੁਹਾਡੀਆਂ ਦੁਆਵਾਂ ਸੁਣੀਆਂ ਜਾਣਗੀਆਂ, ਠੀਕ ਹੈ ਨਾ। ਖੁਦਾ ਦਾ ਨਾਂ ਬੇਫਾਇਦਾ ਨਹੀਂ ਲੈਣਾ, ਖੁਦਾ ਦਾ ਦੂਜਾ ਹੁਕਮ ਆ। ਖੁਦਾਵੰਦ ਦਾ ਦਿਨ ਪਾਕ ਰੱਖਣਾ ਅਤੇ ਉਹਦੇ ਵਿੱਚ ਬਦਨੀ ਮਿਹਨਤ ਦਾ ਕੰਮ ਕਾਜ ਨਾ ਕਰਨਾ, ਠੀਕ ਹੈ ਨਾ। ਮਾਂ-ਬਾਪ ਦੀ ਇੱਜ਼ਤ ਕਰਨੀ, ਖੂਨ ਨਾ ਕਰਨਾ, ਹਰਾਮਕਾਰੀ ਨਾ ਕਰਨੀ, ਚੋਰੀ ਨਾ ਕਰਨੀ, ਝੂਠੀ ਗਵਾਹੀ ਨਾ ਦੇਣੀ। ਖਾਸ ਖਿਆਲ ਰੱਖਣਾ ਆ, ਝੂਠੀ ਗਵਾਹੀ ਨਹੀਂ ਦੇਣੀ। ਇਹ ਨਹੀਂ ਵੀ ਤੁਹਾਨੂੰ ਕੁਝ ਹੋਇਆ ਹੀ ਨਹੀਂ, ਤੁਹਾਡੇ ਪ੍ਰਚਾਰਕ ਨੇ ਕਹਿ ਦਿੱਤਾ ਕਿ ਮਾੜੀ ਜਿਹੀ ਗਵਾਹੀ ਦੇ ਦੀ, ਕੋਈ ਗੱਲ ਨਹੀਂ ਤੂੰ, ਹਨਾ। ਝੂਠੀ ਗਵਾਹੀ ਤਾਂ ਬਿਲਕੁਲ ਨਹੀਂ ਦੇਣੀ, ਜਿਹੜਾ ਖੁਦਾਵੰਦ ਨੂੰ ਬਿਲਕੁਲ ਪਸੰਦ ਨਹੀਂਗਾ। ਬੇਗਾਨੀ ਔਰਤ ਜਾਂ ਬੇਗਾਨੇ ਮਰਦ ਦੀ ਖੁਆਇਸ਼ ਨਹੀਂ ਕਰਨੀ। ਬੇਗਾਨੇ ਮਾਲ ਦਾ ਲਾਲਚ ਨਹੀਂ ਕਰਨਾ। ਜਿਹੜਾ ਤੁਸੀਂ ਪਾਸ ਜਿੰਨੇ ਵੀ ਪ੍ਰਚਾਰਕ ਹੈ ਨਾ, ਲੋਕਾਂ ਦੇ ਬੇਗਾਨੇ ਮਾਲ ਦਾ, ਦਸਵੰਧ ਦਾ ਲਾਲਚ ਕਰਦੇ ਆ, ਤਾਂ ਤੁਸੀਂ ਵੀ ਖਿਆਲ ਰੱਖੋ, ਖੁਦਾ ਨੇ ਤੁਹਾਡੇ ਤੋਂ ਵੀ ਹਿਸਾਬ ਲੈਣਾ ਹੈਗਾ ਆ, ਠੀਕ ਹੈ ਨਾ। ਇਹ ਤਾਂ ਹੋ ਗਈਆਂ ਪੁਰਾਣੇ ਨਿਯਮ ਦੀਆਂ ਆਇਤਾਂ, ਇਹ ਆਪਣੀਆਂ ਆਗਿਆਵਾਂ। ਇਹਦੇ ਵਿੱਚ ਤੁਸੀਂ ਦੇਖਿਆ ਕਿਤੇ ਲਿਖਿਆ ਆ ਕਿ ਖੁਦਾਵੰਦ ਨੇ ਕਿਹਾ ਹੈ ਸਾਨੂੰ ਕਿ ਦਸਵੰਧ ਦੇਵੋ? ਜੇ ਖੁਦਾਵੰਦ ਨੇ ਕਿਹਾ ਹੁੰਦਾ ਤਾਂ ਇਹਨਾਂ 10 ਹੁਕਮਾਂ ਦੇ ਵਿੱਚੋਂ ਇੱਕ ਹੁਕਮ ਹੋਣਾ ਸੀਗਾ। ਹੁਣ ਜੇ ਆਪਾਂ ਨਵੇਂ ਨਿਯਮ ਦੇ ਵਿੱਚ ਆ ਜਾਈਏ, ਪ੍ਰਭੂ ਯਿਸੂ ਮਸੀਹ ਨੇ ਸਾਨੂੰ ਕਿਹੜੀਆਂ ਆਗਿਆਵਾਂ ਦਿੱਤੀਆਂ ਹੈਗੀਆਂ? ਜਦੋਂ ਅਸੀਂ ਸੰਤ ਯੋਹੰਨਾ ਦੀ ਇੰਜੀਲ ਉਹਦਾ 13 ਬਾਬ ਉਹਦੀ 24 ਆਇਤ ਨੂੰ ਪੜ੍ਹਦੇ ਤੇ ਲਿਖਿਆ, ਮੈਂ ਤੁਹਾਨੂੰ ਇੱਕ ਨਵਾਂ ਹੁਕਮ ਦਿੰਦਾ ਹਾਂ, ਉਹ ਇਹ ਹੈ ਕਿ ਇੱਕ ਦੂਜੇ ਨੂੰ ਪਿਆਰ ਕਰੋ, ਇੱਕ ਦੂਜੇ ਦੇ ਉਸ ਤਰ੍ਹਾਂ ਪਿਆਰ ਕਰੋ ਜਿਵੇਂ ਮੈਂ ਤੁਹਾਨੂੰ ਪਿਆਰ ਕੀਤਾ। ਖੁਦਾਵੰਦ ਕਹਿੰਦਾ ਇੱਕ ਦੂਜੇ, ਇਹ ਨਵਾਂ ਹੁਕਮ ਹੈ ਨਵੇਂ ਨਿਯਮ ਦਾ, ਕਿ ਇੱਕ ਦੂਜੇ ਨੂੰ ਪਿਆਰ ਕਰੋ ਜਿਸ ਤਰ੍ਹਾਂ ਮੈਂ ਤੁਹਾਨੂੰ ਪਿਆਰ ਕੀਤਾ। ਪ੍ਰਭੂ ਯਿਸੂ ਮਸੀਹ ਨੇ ਸਾਡੇ ਵਾਸਤੇ ਆਪਣੀ ਕੁਰਬਾਨੀ ਦੇ ਦਿੱਤੀ, ਠੀਕ ਹੈ ਨਾ। ਕਿੱਡੀ ਵੱਡੀ ਗੱਲ ਹੈ ਕਿ ਤੁਹਾਡਾ ਪ੍ਰਚਾਰਕ ਤੁਹਾਡੇ ਵਾਸਤੇ ਕੋਈ ਕੁਰਬਾਨੀ ਦੇ ਸਕਦਾ? ਜੇ ਕਿਸੇ ਚਰਚ ਮੈਂਬਰ ਨੂੰ ਕੋਈ ਕਿਡਨੀ ਦੀ ਲੋੜ ਹੈਗੀ ਆ ਤਾਂ ਉਹ ਕਿਡਨੀ ਮੈਚ ਤੁਹਾਡੇ ਪਾਸਟਰ ਨਾਲ ਰਲ ਜਾਂਦੀ ਹੈਗੀ ਹੈ। ਕੀ ਤੁਹਾਡਾ ਪਾਸਟਰ ਤੁਹਾਡੇ ਲਈ ਕਿਡਨੀ ਤੁਹਾਨੂੰ ਦਾਨ ਕਰ ਸਕਦਾ ਇੱਕ? ਕਦੀ ਨਹੀਂ ਕਰੇਗਾ, ਕਦੀ ਵੀ ਨਹੀਂ ਕਰੇਗਾ। ਪਰ ਪਰਮੇਸ਼ਵਰ ਨੇ ਸਾਡੇ ਵਾਸਤੇ ਆਪਣੀ ਕੁਰਬਾਨੀ ਦੇ ਦਿੱਤੀ, ਸਾਨੂੰ ਉਸ ਮੌਤ ਤੋਂ ਬਚਾ ਲਿਆ ਜਿਹੜੀ ਆਦਮ ਤੇ ਹਵਾ ਨੇ ਸਾਨੂੰ ਦਿੱਤੀ ਸੀਗੀ। ਇਸ ਕਰਕੇ ਮੈਂ ਕਹਿੰਦਾ ਆ, ਖੁਦਾ ਦਾ ਵਚਨ ਨੂੰ ਪੜ੍ਹੋ, ਪਵਿੱਤਰ ਬਾਈਬਲ ਨੂੰ ਪੜ੍ਹੋ, ਤਾਂ ਸਾਨੂੰ ਨੌਲੇਜ ਹੋਵੇਗੀ। ਪ੍ਰਭੂ ਯਿਸੂ ਮਸੀਹ ਤੁਹਾਨੂੰ ਬਹੁਤ ਪਿਆਰ ਕਰਦੇ ਆ। ਤੁਸੀਂ ਇਸ ਗੱਲ ਨੂੰ ਮੰਨਣ ਨੂੰ ਤਿਆਰ ਹੀ ਨਹੀਂ ਗੇ। ਤੁਸੀਂ ਸੋਚਦੇ ਆ ਕਿ ਤੁਹਾਡਾ ਪ੍ਰਚਾਰਕ ਤੁਹਾਨੂੰ ਜ਼ਿਆਦਾ ਪਿਆਰ ਕਰਦਾ। ਨਹੀਂ, ਤੁਹਾਡਾ ਪ੍ਰਚਾਰਕ ਇੱਕ ਨੌਕਰ ਆ। ਉਹ ਨੌਕਰ ਵੀ ਤੁਹਾਨੂੰ ਲੁੱਟਣ ਲੱਗਾ ਹੈ, ਤੁਹਾਡੇ ਤੋਂ ਰਿਸ਼ਵਤ ਲਈ ਜਾਂਦਾ ਹੈਗਾ ਆ ਕਿ ਜੇ ਤੁਸੀਂ ਹੈਵਨ 'ਚ ਜਾਣਾ ਹੈ ਤਾਂ ਪਹਿਲਾਂ ਪਹਿਲਾਂ ਟਿਕਟਾਂ ਕਟਾਓ ਸਾਡੇ ਲਈ, ਪਹਿਲਾਂ ਸਾਨੂੰ ਆਹ ਦੇਵੋ, ਪਹਿਲਾਂ ਦਸਵੰਧ ਦੇਵੋ, ਪਹਿਲਾਂ ਸੀਡ ਲਾਓ। ਪ੍ਰਭੂ ਯਿਸੂ ਮਸੀਹ ਨੇ ਜਦੋਂ ਸਾਡੇ ਵਾਸਤੇ ਕੁਰਬਾਨੀ ਦਿੱਤੀ, ਪ੍ਰਭੂ ਯਿਸੂ ਮਸੀਹ ਨੇ ਸਾਡੇ ਕੋਲੋਂ ਕੁਛ ਨਹੀਂ ਮੰਗਿਆ ਕਿ ਪਹਿਲਾਂ ਤੁਸੀਂ ਮੈਨੂੰ ਦੇਵੋ ਕੁਛ। ਪ੍ਰਭੂ ਯਿਸੂ ਮਸੀਹ ਨੇ ਆਪਣਾ ਪਾਕ ਅਤੇ ਪਵਿੱਤਰ ਲਹੂ ਸਾਡੇ ਵਾਸਤੇ ਬਹਾਤਾ। ਕੀ ਤੁਹਾਡਾ ਪ੍ਰਚਾਰਕ ਬਹਾ ਸਕਦਾ? ਨਹੀਂ। ਅੱਛਾ ਚਰਵਾਹਾ ਸਿਵਾਏ ਪ੍ਰਭੂ ਯਿਸੂ ਮਸੀਹ ਤੋਂ ਕੋਈ ਨਹੀਂਗਾ। ਪ੍ਰਭੂ ਵਚਨ ਦੇ ਵਿੱਚ ਲਿਖਿਆ ਹੈ ਕਿ ਅੱਛਾ ਚਰਵਾਹਾ ਆਪਣੀਆਂ ਭੇਡਾਂ ਦੇ ਲਈ ਆਪਣੀ ਕੁਰਬਾਨੀ ਦੇ ਦਿੰਦਾ ਹੈਗਾ ਆ।
ਚਰਵਾਹਾ ਕੋਈ ਨਹੀਂ ਗਾ ਅੱਛਾ, ਸਿਰਫ ਤੇ ਸਿਰਫ ਪ੍ਰਭੂ ਯਿਸੂ ਮਸੀਹ ਆ। ਖੁਦਾ ਤੁਹਾਨੂੰ ਸਾਰਿਆਂ ਨੂੰ ਆਸ਼ੀਸ਼ ਤੇ ਬਰਕਤ ਦੇਵੇ, ਤੁਹਾਡੀਆਂ ਸਾਰੀਆਂ ਜ਼ਰੂਰਤਾਂ ਨੂੰ ਪ੍ਰਭੂ ਯਿਸੂ ਮਸੀਹ ਆਪਣੇ ਸ਼ਾਹੀ ਖਜ਼ਾਨੇ ਦੇ ਵਿੱਚੋਂ ਪੂਰੀਆਂ ਕਰਨ। ਮੇਰਾ ਪ੍ਰਚਾਰ ਕਰਨ ਦਾ ਮਕਸਦ ਇਹ ਆ ਕਿ ਤੁਹਾਨੂੰ ਉਹਨਾਂ ਲੋਕਾਂ ਤੋਂ, ਉਹਨਾਂ ਝੂਠੇ ਪ੍ਰਚਾਰਕਾਂ ਤੋਂ, ਉਹਨਾਂ ਐਂਟੀ ਕ੍ਰਾਈਸਟ ਜਿਹੜੇ ਪ੍ਰਚਾਰਕ ਇਸ ਦੁਨੀਆ ਦੇ ਵਿੱਚ ਆ ਚੁੱਕੇ ਨੇ, ਉਹਨਾਂ ਤੋਂ ਆਗਾਹ ਕਰਨਾ। ਆਗਾਹ ਤੁਸੀਂ ਕਿੱਦਾਂ ਹੋ ਸਕਦੇ ਆ? ਖੁਦਾ ਦੇ ਵਚਨ ਨੂੰ ਜਿੱਦਣ ਤੁਸੀਂ ਆਪ ਪੜ੍ਹਨ ਲੱਗ ਪਏ ਤਾਂ ਤੁਹਾਨੂੰ ਨੌਲੇਜ ਹੋ ਜਾਵੇਗੀ ਕਿ ਪ੍ਰਭੂ ਯਿਸੂ ਮਸੀਹ ਕੌਣ ਸੀ, ਪ੍ਰਭੂ ਯਿਸੂ ਮਸੀਹ ਕਿਉਂ ਇਸ ਦੁਨੀਆ ਦੇ ਵਿੱਚ ਆਏ, ਤਾਂ ਤੁਸੀਂ ਇਸ ਤਰ੍ਹਾਂ ਦੇ ਝੂਠੇ ਪ੍ਰਚਾਰਕਾਂ ਦਾ ਪਿੱਛਾ ਛੱਡ ਦੋਗੇ। ਆਓ ਅਸੀਂ ਹੁਣ ਪ੍ਰਾਰਥਨਾ ਕਰਦੇ ਹਾਂ। ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਕਦੂਸ ਮਿਹਰਬਾਨ ਜ਼ਿੰਦਾ ਜਲਾਲੀ ਖੁਦਾ, ਮੈਂ ਖਾਸ ਦੁਆ ਕਰਦਾ ਪਿਤਾ ਪਰਮੇਸ਼ਰ ਜੀ, ਜੇ ਕੋਈ ਬਿਮਾਰ ਇਸ ਵੇਲੇ ਮੈਨੂੰ ਸੁਣ ਰਿਹਾ ਹੈ ਪਿਤਾ ਪਰਮੇਸ਼ਰ ਜੀ, ਐ ਪਿਤਾ ਪਰਮੇਸ਼ਰ, ਮੈਂ ਉਸ ਦੀ ਬਿਮਾਰੀ ਦੇ ਵਾਸਤੇ ਦੁਆ ਕਰਦਾ ਹਾਂ ਪਿਤਾ ਪਰਮੇਸ਼ਰ ਜੀ। ਐ ਪਿਤਾ ਪਰਮੇਸ਼ਰ, ਦੀ ਬਿਮਾਰੀ ਦੇ ਉੱਪਰ ਮੈਂ ਤੁਹਾਡਾ ਪਾਕ ਤੇ ਪਵਿੱਤਰ ਲਹੂ ਲਗਾ ਦਿੰਦਾ ਪਿਤਾ ਪਰਮੇਸ਼ਰ ਜੀ। ਉਹ ਲਹੂ ਜਿਹੜਾ ਸਾਡੇ ਗੁਨਾਹਾਂ ਲਈ ਤੁਸੀਂ ਬਹਾਇਆ ਹੈ ਪਿਤਾ ਪਰਮੇਸ਼ਰ ਜੀ, ਹਰ ਇੱਕ ਬਿਮਾਰੀ ਤੇ ਇਹਨਾਂ ਲੋਕਾਂ ਨੂੰ ਸ਼ਿਫਾ ਦੇ ਦੇ ਪਿਤਾ ਪਰਮੇਸ਼ਰ ਜੀ। ਤੁਸੀਂ ਆਖਿਆ ਈਮਾਨ ਦੇ ਨਾਲ ਜੋ ਕੁਛ ਵੀ ਮੇਰੇ ਕੋਲੋਂ ਮੰਗੋਗੇ ਮੈਂ ਤੈਨੂੰ ਦਵਾਂਗਾ, ਔਰ ਸਾਡਾ ਈਮਾਨ ਹੈ, ਮੇਰਾ ਈਮਾਨ ਹੈ ਪਿਤਾ ਪਰਮੇਸ਼ਰ ਜੀ ਕਿ ਜਿਸ ਕਿਸੇ ਨੇ ਵੀ ਇਹ ਦੁਆ ਨੂੰ ਸੁਣਿਆ ਹੈ ਪਿਤਾ ਪਰਮੇਸ਼ਰ ਜੀ, ਤੁਸੀਂ ਉਸ ਨੂੰ ਸ਼ਿਫਾ ਦਿੱਤੀ ਹੈ ਪਿਤਾ ਪਰਮੇਸ਼ਰ ਜੀ। ਸਭ ਦੇ ਸਾਥ ਉਹ ਸਭ ਦੀ ਮਦਦ ਕਰੋ ਪਿਤਾ ਪਰਮੇਸ਼ਰ ਜੀ। ਦੁਆ ਨੂੰ ਸੁਣਿਆ ਤੇ ਕਬੂਲ ਕੀਤਾ, ਯਿਸੂ ਨਾਸਰੀ ਦੇ ਨਾਮ ਵਿੱਚ ਮੰਗਦੇ ਹਾਂ, ਆਮੀਨ। ਐ ਸਾਡੇ ਬਾਪ ਜੋ ਤੂੰ ਅਸਮਾਨ ਉੱਤੇ ਹੈ, ਤੇਰਾ ਨਾਮ ਪਾਕ ਮੰਨਿਆ ਜਾਵੇ, ਤੇਰਾ ਰਾਜ ਆਵੇ, ਤੇਰੀ ਮਰਜ਼ੀ ਜਿਸ ਤਰ੍ਹਾਂ ਅਸਮਾਨ ਉੱਤੇ ਪੂਰੀ ਹੁੰਦੀ ਹੈ ਤੇਰੀ ਜ਼ਮੀਨ ਉੱਤੇ ਵੀ ਹੋਵੇ। ਸਾਡੇ ਰੋਜ਼ ਦੀ ਰੋਟੀ ਅੱਜ ਸਾਨੂੰ ਦੇ, ਸਾਡੇ ਕਸੂਰ ਸਾਨੂੰ ਮੁਆਫ ਕਰ ਜਿਸ ਤਰ੍ਹਾਂ ਅਸੀਂ ਆਪਣੇ ਕਸੂਰਾਂ ਨੂੰ ਮੁਆਫ ਕਰਦੇ ਹਾਂ, ਸਾਨੂੰ ਅਜ਼ਮਾਇਸ਼ ਵਿੱਚ ਨਾ ਪਾ, ਸਗੋਂ ਬੁਰਾਈ ਤੋਂ ਬਚਾ, ਆਮੀਨ। ਸਲਾਮ ਮਰੀਅਮ, ਫਜ਼ਲ ਨਾਲ ਭਰੀ ਹੋਈ, ਖੁਦਾਵੰਦ ਤੇਰੇ ਨਾਲ ਹੈ, ਤੂੰ ਔਰਤਾਂ ਵਿੱਚੋਂ ਧੰਨ ਹੈ, ਨਾਲੇ ਧੰਨ ਹੈ ਤੇਰੇ ਪੇਟ ਦਾ ਫਲ ਯਿਸੂ। ਆਏ ਹਜ਼ਰਤ ਮਰੀਅਮ ਖੁਦਾ ਦੀ ਮਾਂ, ਸਭ ਗੁਨਾਹਗਾਰਾਂ ਲਈ ਦੁਆ ਕਰ ਹੁਣ ਤੇ ਸਾਡੀ ਮੌਤ ਦੇ ਵੇਲੇ, ਆਮੀਨ। ਬਾਪ ਅਤੇ ਬੇਟੇ ਤੇ ਰੂਹ ਪਾਕ ਦੀ ਵਡਿਆਈ ਹੋਵੇ, ਜਿਹੜੀ ਮੁੱਢੋਂ ਸੀ ਤੇ ਹਮੇਸ਼ਾ ਹੋਵੇਗੀ, ਆਮੀਨ। ਬਾਪ ਅਤੇ ਬੇਟੇ ਤੇ ਰੂਹ ਪਾਕ ਦੇ ਨਾਂ ਦੇ ਉੱਤੇ, ਆਮੀਨ। ਖੁਦਾਵੰਦ ਤੁਹਾਨੂੰ ਸਾਰਿਆਂ ਨੂੰ ਆਸ਼ੀਸ਼ ਤੇ ਬਰਕਤ ਦੇਵੇ, ਤੁਹਾਡੀਆਂ ਸਾਰੀਆਂ ਜ਼ਰੂਰਤਾਂ ਨੂੰ ਪ੍ਰਭੂ ਯਿਸੂ ਮਸੀਹ ਦੀ ਆਪਣੇ ਸ਼ਾਹੀ ਖਜ਼ਾਨੇ ਦੇ ਵਿੱਚੋਂ ਪੂਰੀਆਂ ਕਰਨ। ਔਰ ਜ਼ਰੂਰ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਔਰ ਖਾਸ ਗੱਲ ਇੱਕ ਤੁਹਾਡੇ ਨਾਲ ਕਰਨੀ ਚਾਹੂੰਗਾ, ਇਹ ਜਿੰਨੇ ਵੀ ਪੰਜਾਬ ਦੇ ਵਿੱਚ ਵੱਡੇ ਵੱਡੇ ਪ੍ਰਚਾਰਕ ਆ, ਜੇ ਇਹਨਾਂ ਨੇ ਕਦੀ ਆਏ ਸਾਡੇ ਬਾਪ ਦੀ ਦੁਆ ਜਿਹੜੀ ਪਰਮੇਸ਼ਰ ਨੇ ਸਾਨੂੰ ਸਿਖਾਈ ਆ, ਜੇ ਉਹ ਕਦੀ ਕੀਤੀ ਆ ਤਾਂ ਪਲੀਜ਼ ਤੁਸੀਂ ਮੈਨੂੰ ਸੈਂਡ ਜ਼ਰੂਰ ਕਰਨਾ। ਮੈਂ ਜਿੰਨੇ ਵੀ ਇਹ ਪ੍ਰਚਾਰਕ ਹੈਗੇ, 8-9 ਪ੍ਰਚਾਰਕ ਜਿਹੜੇ ਹੈਗੇ ਆ, ਇਹਨਾਂ ਨੂੰ ਮੈਂ ਕਦੀ ਵੀ ਅਵਰ ਫਾਦਰ ਵਾਲੀ ਪ੍ਰੇਅਰ ਜਿਹੜੀ ਆਏ ਸਾਡੇ ਬਾਪ ਦੀ ਪ੍ਰੇਅਰ ਆ, ਮੈਂ ਕਦੀ ਵੀ ਇਹਨਾਂ ਨੂੰ ਇਹ ਪ੍ਰੇਅਰ ਕਰਦੇ ਨਹੀਂ ਸੁਣਿਆ। ਇਸ ਤੋਂ ਪਤਾ ਚੱਲਦਾ ਆ ਕਿ ਇਹ ਲੋਕ ਜਿਹੜੇ ਝੂਠੇ ਪ੍ਰਚਾਰਕ ਆ, ਇਹ ਖੁਦਾਵੰਦ ਵੱਲੋਂ ਨਹੀਂ ਗੇ, ਇਹ ਐਂਟੀ ਕ੍ਰਾਈਸਟ ਲੋਕ ਹੈਗੇ ਆ ਜਿਹੜੇ ਤੁਹਾਨੂੰ ਸਿਰਫ ਤੇ ਸਿਰਫ ਬੇਵਕੂਫ ਬਣਾ ਰਹੇ ਹੈਗੇ ਆ। God bless you and peace be with you.